ਕਲੱਬ ਦੇ ਬਹੁਤ ਅੱਛੇ ਇਸ਼ੂਜ਼ ਹੈ ਜਿਹੜੇ ਅਸੀਂ ਕਲੈਕਟਿਵਲੀ ਫਿਊਚਰ ਵਾਸਤੇ ਸੋਚਿਆ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਵੀ ਇੱਕ ਹੋਰ ਆਸਮਾਨ ਢੂੰਡ ਰਹੇ ਹਾਂ ਕਿ ਹੋਰ ਅੱਛਾ ਆਯਾਮ ਮਿਲੇ ਕਲੱਬ ਨੂੰ। ਫਾਈਨੈਂਸ਼ੀਅਲ ਹੈਲਥ ਬੈਟਰ ਕਰਨ ਦੀ ਜ਼ਰੂਰਤ ਹੈ, ਲੋਕਾਂ ਦੇ ਫੁੱਟਫਾਲ ਕਲੱਬ 'ਚ ਵਧਾਉਣ ਦੀ ਲੋੜ ਹੈ। ਇੱਕ ਬੜੀ ਸਰ ਵੀ ਬੜੀ ਖੁਸ਼ ਹੋਣਗੇ ਸਾਰੇ ਜਾਣੇ, ਆਪਾਂ ਇਸ ਕਰੰਟ ਐਗਜ਼ੈਕਟਿਵ ਦੀ ਮਦਦ ਨਾਲ ਇੱਕ ਬਹੁਤ ਹੀ ਸ਼ਾਨਦਾਰ ਰੈਸਟੋਰੈਂਟ, ਜਿਹਦੇ 'ਚ ਗਾਰਡਨਿੰਗ ਸਾਰੀ ਵਿਨੋਦ ਜੀ ਨੇ ਸਾਂਭੀ ਹੈ, ਨੀਰਜ ਜੀ ਨੇ ਉਹਦਾ ਅੰਦਰ ਦਾ ਸਾਂਭਿਆ। ਵਿਦਇਨ ਫਿਊ ਡੇਜ਼ ਸਰ ਦੀ ਇਜਾਜ਼ਤ ਨਾਲ, ਸਾਰਿਆਂ ਦੀ ਇਜਾਜ਼ਤ ਨਾਲ ਇਹ ਐਗਜ਼ੈਕਟਿਵ ਕਮੇਟੀ ਉਹਨੂੰ ਪ੍ਰੈਜ਼ੈਂਟ ਕਰਨ ਜਾ ਰਹੀ ਹੈ। ਤੋ ਪਟਿਆਲੇ ਦੀ ਨਹੀਂ, ਨਾਰਥ ਇੰਡੀਆ ਦੀ ਸਭ ਤੋਂ ਵੱਡੀ ਈਟਰੀ, ਸਭ ਤੋਂ ਵੱਡੀ ਪਲੇਇੰਗ ਸਪੇਸ ਬਣਾ ਕੇ ਹੀ ਅਸੀਂ ਹਟਾਂਗੇ ਜੀ। ਉਹ ਚੱਲ ਰਿਹਾ ਮੁਹਿੰਮ, will go ahead. Financial sound ਕਰਨਾ ਬਹੁਤ ਜ਼ਰੂਰੀ ਹੈ ਜੀ।
ਤੁਹਾਡੇ ਮੈਸੇਜ ਕੀ ਜਾਏਗਾ?
ਇਲੈਕਸ਼ਨ ਦੀ ਪ੍ਰਕਿਰਿਆ ਉਵੇਂ ਰਹੇਗੀ ਸਰ? ਇਲੈਕਸ਼ਨ ਦੀ ਪ੍ਰਕਿਰਿਆ ਉਵੇਂ ਰਹੇਗੀ ਕਿ ਸਰਬਸੰਮਤੀ ਨਾਲ ਵੀ ਜਿਹੜਾ ਹੈਗਾ ਪ੍ਰਧਾਨਗੀ ਦੀ ਚੋਣ?
ਅਸੀਂ ਸਭ ਕੁਝ ਸਿਰਫ ਇਹੀ ਹੈ ਕਿ ਜਿਹੜੀ ਇਹ ਸਾਡੀ ਕੋਆਰਡੀਨੇਸ਼ਨ ਕੌਂਸਲ ਬਣੀ ਹੈ, ਇਹਦੇ ਕੈਂਡੀਡੇਟ ਸਾਂਝੇ ਹੋਣਗੇ ਜੀ। ਬਾਕੀ ਕੋਈ anybody wants to come, we welcome him. ਉਹਨੂੰ ਜਾ ਕੇ ਮੁਬਾਰਕ ਦੇ ਕੇ ਆਵਾਂਗੇ ਕਿ ਤੁਸੀਂ ਡੈਮੋਕ੍ਰੈਟਿਕ ਪ੍ਰੋਸੈਸ 'ਚ ਆਉਣਾ ਚਾਹੁੰਦੇ ਹੋ। ਅਸੀਂ ਨਹੀਂ ਰੋਕਦੇ, ਸਾਡੇ ਸ਼ੁਰੂ ਤੋਂ ਹੀ ਇਹ ਸਟੈਂਡ ਹੈ ਜੀ।
ਸਰ, ਮੈਸੇਜ ਕੀ ਜਾਏਗਾ ਤੁਹਾਡੀ ਆਪਸੀ ਜਿਹੜੀ ਆਪਸੀ ਗਠਬੰਧਨ ਦਾ ਮੈਸੇਜ ਕੀ ਜਾਏਗਾ?
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਵੀ ਇਸ ਕਲੱਬ ਦੀ ਸੇਵਾ ਦੇ ਵਿੱਚ ਹਿਊਮਿਲਿਟੀ ਦੇ ਨਾਲ, ਪਿਆਰ ਨਾਲ, ਲੋਕਾਂ ਦੇ ਭਾਈਚਾਰੇ ਨਾਲ, ਦੋਸਤੀ ਨਾਲ ਅੱਗੇ ਵਧਦੇ ਚਲੋ, ਬਸ ਇਹੀ ਮੈਸੇਜ ਹੈ।
ਦੇਖੋ, ਇਹ ਤੁਹਾਡੀ ਗੱਲ ਠੀਕ ਹੈ, ਹੈ ਤਾਂ ਇਤਿਹਾਸਿਕ ਗੱਲ, ਕਿਉਂਕਿ ਜਦੋਂ ਇਤਨੀ ਜ਼ਿਆਦਾ ਗਰੁੱਪਬੰਦੀ ਹੋ ਜਾਂਦੀ ਹੈ, ਉਸ ਨੂੰ ਇੱਕ ਥਾਂ 'ਤੇ ਲੈ ਕੇ ਆ ਕੇ ਸਾਰਿਆਂ ਨੂੰ ਸਮਝਾ ਕੇ ਕਰਨ ਦਾ ਜਿਹੜਾ ਹੈ ਉਹ ਔਖਾ ਕੰਮ ਹੁੰਦਾ ਹੈ। ਪਰ ਜਿਸ ਰਸਤੇ 'ਤੇ ਅਸੀਂ ਚੱਲੇ ਪੋਜ਼ੀਟਿਵ ਐਟੀਟਿਊਡ ਲੈ ਕੇ, ਤੇ ਕੋਈ ਰੈਜ਼ਿਸਟੈਂਸ ਨਹੀਂ ਹੋਈ। ਮੈਂ ਤੁਹਾਨੂੰ ਸਮਝਦਾ ਬਿਲਕੁਲ ਕੋਈ ਰੈਜ਼ਿਸਟੈਂਸ ਨਹੀਂ ਹੋਈ। It was individually ਇੱਕ ਅੱਧਾ ਕੋਈ ਜਿਹਨੂੰ ਕੋਈ ਖਦਸ਼ਾ ਸੀ, ਅਸੀਂ ਬੈਠ ਕੇ ਗੱਲ ਕੀਤੀ ਹੈ ਤੇ ਸਾਰੇ ਮੰਨੇ ਹੈ, ਯੂਨੈਨਿਮਸਲੀ ਹੋਇਆ ਜੋ ਵੀ ਹੋਇਆ। ਤੇ ਅਸੀਂ ਹੁਣ ਅੱਜ ਦੀ ਪ੍ਰਕਿਰਿਆ ਤੋਂ ਬਾਅਦ ਫਿਰ ਅਸੀਂ ਮੀਟਿੰਗਸ ਕਰਾਂਗੇ, ਉਸ 'ਚ ਦੇਖਾਂਗੇ ਕਿ ਸਾਰੇ ਕਿਵੇਂ ਸਾਰਿਆਂ ਨੂੰ ਕਲੱਬ, ਅਸੀਂ ਇੰਡੀਵਿਜੂਅਲ ਡਿਸਕਸ ਹੀ ਨਹੀਂ ਕਰਨੇ, ਬੰਦੇ ਡਿਸਕਸ ਨਹੀਂ ਕਰਨੇ, ਅਸੀਂ ਕਲੱਬ ਡਿਸਕਸ ਕਰਨੇ। ਤੋ ਜਦੋਂ ਸਾਡਾ ਏਮ ਤੇ ਇੰਟੈਂਟ ਤੇ ਇੰਟੈਂਸ਼ਨ ਕਲੀਅਰ ਹੈ, ਓਨੈਸਟ ਹੈ, ਫਿਰ ਕਦੀ ਕੋਈ ਕਮੀ ਨਹੀਂ ਹੁੰਦੀ।
ਇਲੈਕਸ਼ਨਸ ਦੀ ਗੱਲ ਕਰੀਏ ਤਾਂ ਜਿਹੜੀਆਂ ਇਲੈਕਸ਼ਨਸ ਨੇ ਉਹ ਕਿਵੇਂ ਲੜੀਆਂ ਜਾਣਗੀਆਂ ਜੀ? ਮੈਂ ਸਹਿਮਤੀ ਨਾਲ ਹੋਣਗੀਆਂ ਜਾਂ ਕਿਸ ਤਰ੍ਹਾਂ ਕੈਂਡੀਡੇਟਸ ਖੜੇ ਹੋਣਗੇ ਜੀ?
ਜਿਵੇਂ ਪਹਿਲਾਂ ਦੇਖੋ, ਇਹ ਤਾਂ ਮੈਂ ਕਹਿਣਾ ਮੇਰੇ ਲਈ ਬਹੁਤ ਔਖਾ ਵੀ ਸਰਬਸੰਮਤੀ ਨਾਲ ਹੋਣਗੀਆਂ ਨਹੀਂ ਹੋਣਗੀਆਂ, ਪਰ ਹਾਂ ਇਹ ਜਿਹੜੇ ਦੋਨੋਂ ਗਰੁੱਪ ਹੈ ਇਹ ਇਕੱਠੇ ਲੜਾਂਗੇ। ਜੇ ਇਲੈਕਸ਼ਨ ਹੋਏਗੀ ਤਾਂ ਅਸੀਂ ਇਕੱਠੇ ਲੜਾਂਗੇ।
ਕੁਝ ਨਵਾਂ ਲੈ ਕੇ ਆਉਂਗੇ ਉਸ ਤੋਂ ਬਾਅਦ ਜਾਂ ਤੁਹਾਡਾ ਵਿਚਾਰ ਬਣਿਆ
ਤੁਸੀਂ ਥੋੜ੍ਹਾ ਜਿਹਾ ਟਾਈਮ ਸਾਨੂੰ ਦਿਓ। ਬਹੁਤ ਸਾਰੀਆਂ ਐਸੀਆਂ ਗੱਲਾਂ ਹੈ ਜਿਹੜੀਆਂ ਕਿ ਕਲੱਬ 'ਚ ਹੋ ਨਹੀਂ ਰਹੀਆਂ ਸੀ ਕਿਉਂਕਿ ਗਰੁੱਪਬਾਜ਼ੀ ਸੀ। ਜਦੋਂ ਅਸੀਂ ਇਸ ਗਰੁੱਪਬਾਜ਼ੀ ਨੂੰ ਖਤਮ ਕਰਾਂਗੇ ਤਾਂ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਕਲੱਬ ਦੇ ਵਿੱਚ, ਕਲੱਬ ਦੇ ਹਿੱਤ 'ਚ ਹੈ, ਉਹ ਹੋ ਜਾਣਗੀਆਂ।
ਮੈਕਸੀਮਮ ਯੂਥ ਦਾ ਜਿਹੜਾ ਹਿੱਸਾ ਰਿਹਾ ਹੈਗਾ ਜਿਹਦੇ ਵਿੱਚ, ਤਾਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਤੇ ਯੂਥ ਤਾਂ ਸਾਡਾ ਫਿਊਚਰ ਹੈ, ਯੂਥ ਨੂੰ ਹੀ ਤਾਂ ਲਿਆਉਣਾ ਅਸੀਂ, ਅੱਗੇ ਵੀ ਲਿਆ ਰਹੇ ਹਾਂ, ਹੁਣ ਹੋਰ ਹੋ ਜਾਏਗਾ, ਕਿਉਂਕਿ ਯੂਥ ਜਿਹੜਾ ਹੈ ਉਹਨਾਂ ਨੇ ਕੰਮ ਕਰਨਾ ਅੱਗੇ। ਜਦੋਂ ਅਸੀਂ ਇਸ ਕਲੱਬ 'ਚ ਆਏ ਸੀ 30 30 35 ਸਾਲ ਪੁਰਾਣਾ, ਉਦੋਂ ਅਸੀਂ ਵੀ ਯੂਥ ਸੀ, ਤਾਂ ਹੁਣ ਅਗਲੇ ਯੂਥ ਨੂੰ ਦੇਣਾ ਸੀ, ਠੀਕ ਹੈ ਨਾ ਜੀ। ਤਾਂ ਪਰਪਸ ਇਹ ਸੀਗਾ ਕਿ ਜਦੋਂ ਅਸੀਂ ਕਲੱਬ ਨੂੰ ਅੱਗੇ ਹੈਂਡਓਵਰ ਕਰੀਏ ਤਾਂ ਉਹ ਐਸੀ ਸ਼ੇਪ 'ਚ ਹੋਏ ਕਿ ਲੋਕ ਇਹ ਕਹਿਣ ਵੀ ਤੁਸੀਂ ਸਾਨੂੰ ਚੰਗੀ ਚੀਜ਼ ਦੇ ਕੇ ਗਏ। ਜੇ ਦਿਵਾਲੀਆ ਕਰਕੇ ਦੇਣਾ ਹੈ, ਫਿਰ ਕੀ ਫਾਇਦਾ?
ਮਤਲਬ ਨਾਰਾਜ਼ਗੀਆਂ ਟੇਬਲ ਦੇ ਉੱਪਰ ਕਲੀਅਰ ਕੀਤੀਆਂ ਜਾਣਗੀਆਂ ਜੀ?
ਐਬਸੋਲੂਟਲੀ। ਅੱਗੇ ਵੀ ਤੁਸੀਂ ਵੱਡੀਆਂ ਵੱਡੀਆਂ ਜੰਗਾਂ 'ਚ ਨਾਰਾਜ਼ਗੀਆਂ ਜਿਹੜੀਆਂ ਟੇਬਲ ਤੇ ਬੈਠ ਕੇ ਹੀ ਹੁੰਦੀਆਂ ਸੀ, ਇਹ ਤਾਂ ਕੁਝ ਵੀ ਨਹੀਂ ਹੈ। ਇਹ ਤਾਂ ਅਸੀਂ ਭਰਾ ਹੈ, ਛੋਟੀਆਂ ਛੋਟੀਆਂ ਨਾਰਾਜ਼ਗੀਆਂ ਕੋਈ ਵੱਡੀਆਂ ਹੈ ਹੀ ਨਹੀਂ।
ਸਰ, ਲੱਗਦਾ ਸੀਗਾ ਕਿ ਪੋਲਿਟਿਕਸ ਵੀ ਕਾਫੀ ਇਨਵੋਲਵਮੈਂਟ ਹੋਣ ਲੱਗੀ ਸੀ, ਉਸ ਤੋਂ ਬਾਅਦ ਫ੍ਰਿਕਸ਼ਨ ਕਾਫੀ ਵਧ ਗਈਆਂ ਸੀਗੀਆਂ, ਉਹਨਾਂ ਨੂੰ ਜਿਹੜਾ ਦੂਰ ਕਰਨ ਦੀ ਜ਼ਰੂਰਤ ਸੀਗੀ?
ਜੇ ਜ਼ਰੂਰਤ ਸੀ ਭਾਈ ਸਾਹਿਬ, ਤਾਂ ਹੀ ਅਸੀਂ ਕੀਤਾ ਹੈ। ਤੇ ਇਹਦੇ 'ਚ ਮੈਂ ਸਿਰਫ ਇਹ ਕਹੂੰਗਾ ਕਿ ਤੁਸੀਂ ਜੋ ਪ੍ਰੈਸ ਮੀਡੀਆ ਹੈ, ਇਸ 'ਚ ਸਾਡਾ ਸਾਥ ਦਿਓ, ਕਿਉਂਕਿ ਇਹ ਆਰਗੇਨਾਈਜੇਸ਼ਨ ਤੁਹਾਡੇ ਲਈ ਵੀ ਫਖਰ ਦੀ ਆਰਗੇਨਾਈਜੇਸ਼ਨ ਹੈ। ਅਗਰ ਇਹ ਆਰਗੇਨਾਈਜੇਸ਼ਨ ਚੱਲੇਗੀ, ਅੱਛੀ ਚੱਲੇਗੀ, ਤਾਂ ਤੁਹਾਨੂੰ ਵੀ ਇਹਦਾ ਕ੍ਰੈਡਿਟ ਮਿਲੇਗਾ।
ਠੀਕ ਹੈ।